ਰਾਮ ਕਲੀ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਜੇ ਵਡ ਪਾਗ ਹੋਵੈ ਵਡ ਭਾਗੀ ਤਾਂ ਹਰ ਹਰ ਨਾਮ ਤੇ ਆਵੈ ਨਾਮ ਜਪਤ ਨਾਮੇ ਸੁਖ ਪਾਵੈ ਹਰ ਨਾਮੇ ਨਾਮ ਸਮਾਵੈ ਗੁਰਮਖ ਭਗਤ ਕਰਹੁ ਸਦ ਪ੍ਰਾਨੀ ਹਿਰਦੈ ਪ੍ਰਗਾਸ ਹੋਵੈ ਲਿਵ ਲਾਗੇ ਗੁਰਮਤਿ ਹਰ ਹਰ ਨਾਮ ਸਮਾਣੀ ਰਹਾਉ ਹੀਰਾ ਰਤਨ ਜਵੇ ਹਰ ਮਾਣਕ ਬਹੁ ਸਾਗਰ ਭਰਪੂਰ ਕੀਆ ਜਿਸ ਵੱਡ ਭਾਗ ਹੋਐ ਵੱਡ ਮਸਤਕ ਤੈਨ ਗੁਰਮਤਿ ਕੱਢ ਕੱਢ ਲੀਆ ਰਤਨ ਜਵੇ ਹਰ ਲਾਲ ਹਰ ਨਾਮ ਗੁਰ ਕਾੜ ਤਲੀ ਦਿਖਲਾਇਆ ਭਾਗ ਹੀਨ ਮਨ ਮੁਖ ਨਹੀਂ ਲੀਆ ਤ੍ਰਿਣ ਓ ਲੈ ਲਾਖ ਛਪਾਇਆ ਮਸਤਕ ਭਾਗ ਹੋਇ ਧੁਰ ਲਿਖਿਆ ਤਾਂ ਸਤਗੁਰ ਸੇਵਾ ਲਾਏ ਨਾਨਕ ਰਤਨ ਜਿਵੇ ਹਰ ਪਾਵੇ ਤਨ ਤਨ ਗੁਰਮਤਿ ਹਰ ਪਾਈ RAM ਕਲੀ ਮਹੱਲਾ ਚੌਥਾ RAM ਜਨ ਮਿਲ ਭਇਆ ਅਨੰਦਾ ਹਰ ਨੀਕੀ ਕਥਾ ਸੁਣਾਈ ਦੁਰਮਤ ਮੈਲ ਗਈ ਸਭ ਨੀਕਲ ਸਤ ਸੰਗਤ ਮਿਲ ਬੁੱਧ ਪਾਏ RAM ਜਨ ਗੁਰਮਤਿ ਰਾਮ ਬੁਲਾਈ ਜੋ ਜੋ ਸੁਣੈ ਕਹੈ ਸੋ ਮੁਕਤਾ ਰਾਮ ਜਪਤ ਸੋ ਹਾਏ ਰਹਾ ਜੇ ਵਡ ਪਾਗ ਹੋਵਹਿ ਮੁਖ ਮਸਤਕ ਹਰ ਰਾਮ ਜਨਾ ਪੇਟਾਈ ਦਰਸ਼ਨ ਸੰਤ ਦੇਹੁ ਕਰ ਕਿਰਪਾ ਸਬਦ ਆਲਦ ਦੁਖ ਲਹਿ ਜਾਈ ਹਰ ਕੀ ਲੋਗ ਰਾਮ ਜਨ ਨੀਕੇ ਭਾਗ ਹੀਨ ਨਾ ਸੁਖਾਈ ਜਿਉ ਜੋ ਰਾਮ ਕਹਿ ਜਨ ਊਚੇ ਨਰ ਨਿੰਦਕ ਡੰਸ ਲਗਾਏ ਤ੍ਰਿਗ ਤ੍ਰਿਗ ਮਰ ਨਿੰਦਕ ਜਿਨ ਜਨ ਨਹੀਂ ਪਾਏ ਹਰ ਕੇ ਸਖਾ ਸਖਾਏ ਸੇ ਹਰ ਕੇ ਚੋਰ ਵੇ ਮੁਖ ਮੁਖ ਕਾਲੇ ਜਿਨ ਗੁਰ ਕੀ ਪੈ ਜਨਾ ਪਾਏ ਦਇਆ ਦਇਆ ਕਰ ਰੱਖੋ ਹਰ ਜੀਉ ਹਮ ਦੀਨ ਤੇਰੀ ਸਰਨਾਏ ਹਮ ਬਾਰਕ ਤਮੋ ਪਿਤਾ ਪ੍ਰਭ ਮੇਰੇ ਜਨ ਨਾਨਕ ਬਖਸ਼ ਮਲਾਈ ਹਰਾਮ ਕਲੀ ਮਹੱਲਾ ਚੌਥਾ ਹਰ ਕੇ ਸਖਾ ਸਾਧ ਜਨ ਨੀਕੇ ਤਿਨ ਉਪਰ ਹਾਥ ਬਤਾਵੇ ਗੁਰਮੁਖ ਸਾਧ ਸੇ ਪ੍ਰਭ ਪਾਏ ਕਰ ਕਿਰਪਾ ਆਪ ਮਲਾਵੇ RAM ਮੋ ਕੋ ਹਰ ਜਨ ਮੇਲ ਮਨ ਭਾਵੇ ਅਮਿਓ ਅਮਿਓ ਹਰ ਰਸ ਹੈ ਮੀਠਾ ਮਿਲ ਸੰਤ ਜਨਾ ਮੁਖ ਪਾਵੇ ਰਹਾਉ ਹਰ ਕੇ ਲੋਗ ਰਾਮ ਜਾਣੇ ਉਤਮ ਮਿਲ ਉਤਮ ਪਦਵੀ ਪਾਵੇ ਹਮ ਹੋਵਤ ਚੇਰੀ ਦਾਸ ਦਾਸਨ ਕੀ ਮੇਰਾ ਠਾਕੁਰ ਖੁਸ਼ੀ ਕਰਾਵੇ ਸੇਵਕ ਜਨ ਸੇਵ ਹੈ ਸੇ ਵਡ ਭਾਗੀ ਰਿਦ ਮਨ ਤਨ ਪ੍ਰੀਤ ਲਗਾਵੇ ਬਿਨ ਪ੍ਰੀਤੀ ਕਰਹਿ ਬਹੁ ਬਾਤਾਂ ਕੂੜ ਬੋਲ ਕੂੜੋ ਫਲ ਪਾਵੇ ਮੋਹ ਕੋ ਧਾਰ ਕਿਰਪਾ ਜਗ ਜੀਵਨ ਦਾਤੀ ਹਰ ਸੰਤ ਪੱਗੀ ਲੇ ਪਾਵੇ ਹਉ ਕਟੋ ਕਾਤ ਬਾਦ ਸਿਰ ਰੱਖੋ ਜਿਤ ਨਾਨਕ ਸੰਤ ਚੜ ਆਵੇ ਆਰਾਮ ਕਲੀ ਮਹੱਲਾ ਚੌਥਾ ਜੇ ਵਦ ਪਾਗ ਹੋਐ ਵਡ ਮੇਰੀ ਜਨ ਮਿਲਦਿਆ ਢਿਲ ਨਾ ਲਾਈਐ ਹਰ ਜਨ ਅੰਮ੍ਰਿਤ ਕੁੰਟ ਸਰਨੀਕੇ ਵਡ ਭਾਗੀ ਤੇ ਤਨਵਾਈਐ ਰਾਮ ਮੋਕੋ ਹਰ ਜਨ ਕਾਰੈ ਲਾਈਐ ਹਉ ਪਾਣੀ ਪੱਖਾ ਪੀਸੋਂ ਸੰਤਿ ਆਗੈ ਪਗ ਮਲ ਮਲ ਧੂਰ ਮੁਖ ਲਾਈਐ ਰਹਾਉ ਹਰ ਜਨ ਵੱਡੇ ਵੱਡੇ ਵੱਡ ਊਚੇ ਜੋ ਸਤਗੁਰ ਮੇਲ ਮਲਾਈਐ ਸਤਗੁਰ ਜੇਵੜ ਅਵਰਨਾ ਕੋਈ ਮਿਲ ਸਤਗੁਰ ਪੁਰਖ ਧਿਆਈਐ ਸਤਗੁਰ ਸਰਲ ਪਰੇ ਤਿਨ ਪਾਇਆ ਮੇਰੇ ਠਾਕੁਰ ਲਾਜਰ ਖਾਈ ਐ ਇੱਕ ਆਪਣੇ ਸਵਾਈ ਆਈ ਬਹਿ ਗੁਰ ਆਗੇ ਜੋ ਬਗਲ ਸਮਾਦ ਲਗਾਈ ਐ ਬਗਲਾ ਕਾਗ ਨੀਚ ਕੀ ਸੰਗਤ ਜਾਏ ਕਰੰਗ ਬਿਖੂ ਮੁਖ ਲਾਈ ਐ ਨਾਨਕ ਮੇਲ ਮੇਲ ਪ੍ਰਭ ਸੰਗਤ ਮਿਲ ਸੰਗਤ ਹੰਸ ਕਰਾਈ ਐ ਰਾਮ ਕਲੀ ਮਹੱਲਾ ਚੌਥਾ ਸਤਗੁਰ ਦਇਆ ਕਰੋ ਹਰ ਮੇਲੋ ਮੇਰੇ ਪ੍ਰੀਤਮ ਪ੍ਰਾਨ ਹਰ ਰਾਇਆ ਹਮ ਚੇਰੀ ਹੋਏ ਲੱਗ ਹੈ ਗੁਰ ਚਰਨੀ ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ RAM ਮੈਂ ਹਰ ਹਰ ਨਾਮ ਮਨ ਪਾਇਆ ਮੈਂ ਹਰ ਬਿਨ ਅਵਰ ਨਾ ਕੋਈ 베ਲੀ ਮੇਰਾ ਪਿਤਾ ਮਾਤਾ ਹਰ ਸਿਖਾਇਆ ਰਹਾਉ ਮੇਰੇ ਇੱਕ ਖਿਨ ਪ੍ਰਾਨ ਨਾ ਰਹੇ ਬਿਨ ਪ੍ਰੀਤਮ ਬਿਨ ਦੇਖੇ ਮਰਹੈ ਮੇਰੀ ਮਾਇਆ ਤਨ ਤਨ ਵੱਡ ਭਾਗ ਗੁਰ ਸਰਣੀ ਆਈ ਹਰ ਗੁਰ ਮਿਲ ਦਰਸ਼ਨ ਪਾਇਆ ਮੈਂ ਅਵਰਨਾ ਕੋਈ ਸੂਜੈ ਬੂਜੈ ਮਨ ਹਰ ਜਪ ਜਪੋਂ ਜੋ ਪਾਇਆ ਨਾਮਹੀਨ ਫਿਰਹਿ ਸੇ ਨ ਕੱਟੀ ਤਿਨ ਘਸ ਕਸ ਨੱਕ ਵਢਾਇਆ ਮੋਕੋ ਜਗ ਜੀਵਨ ਜਵਾਲ ਲੈ ਸੁਆਮੀ ਹਿਰਦੈ ਅੰਤਰ ਨਾਮ ਵਸਾਇਆ ਨਾਨਕ ਗੁਰੂ ਗੁਰੂ ਹੈ ਪੂਰਾ ਮਿਲ ਸਤਗੁਰ ਨਾਮ ਧਿਆਇਆ ਰਾਮ ਕਲੀ ਮਹੱਲਾ ਚੌਥਾ ਸਤਗੁਰ ਦਾਤਾ ਵੱਡਾ ਵੱਡ ਪੁਰਖ ਹੈ ਜਿਤ ਮਿਲਿਆ ਹਰ ਉਤਾਰੇ ਜੀਤ ਧਾਨ ਗੁਰ ਪੂਰੇ ਦੀਆ ਹਰ ਅੰਮ੍ਰਿਤ ਨਾਮ ਸੁਮਾਰੀ ਰਾਮ ਗੁਰ ਹਰ ਹਰ ਨਾਮ ਕੰਠ ਧਾਰੀ ਗੁਰਮੁਖ ਕਥਾ ਸੁਣੀ ਮਨ ਭਾਈ ਤਨ ਤਨ ਵੱਡ ਭਾਗ ਹਮਾਰੀ ਰਹਾਉ ਕੋਟ ਕੋਟ ਤੇ ਤੀਸ ਧਿਆਵਹਿ ਤਾਕਾ ਅੰਤ ਨਾ ਪਾਵਹਿ ਪਾਰੀ ਹਿਰਦੈ ਕਾਮ ਕਾਮਨੀ ਮੰਗੈ ਰਿਦ ਮੰਗੈ ਹਾਤ ਪਸਾਰੀ ਹਰ ਜਸੁ ਜਪ ਜਪ ਵੱਡਾ ਵਡੇਰਾ ਗੁਰਮਖ ਰਖਉ ਉਰ ਧਾਰੀ ਜੇ ਵਡਭਾਗ ਹੋਵਹਿ ਤਾਂ ਜੱਪੀਐ ਹਰ ਪਹੋ ਜਲ ਪਾਰ ਉਤਾਰੀ ਹਰ ਜਨ ਨਿਕਟ ਨਿਕਟ ਹਰ ਜਨ ਹੈ ਹਰਿ ਰਾਖੈ ਕੰਠ ਜਨ ਧਾਰੀ ਨਾਨਕ ਪਿਤਾ ਮਾਤਾ ਹੈ ਹਰ ਪ੍ਰਭ ਹਮ ਬਾਰਕ ਹਰ ਪ੍ਰਿਤ ਪਾਰੇ ਰਾਗ ਰਾਮ ਕਲੀ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਕਿਰਪਾ ਕਰਹੁ ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ ਮਾਟੀ ਕਾ ਕਿਆ ਤੋ ਪੈ ਸੁਆਮੀ ਮਾਨਸ ਕੀ ਗਤਿ ਏਹੀ ਮੇਰੇ ਮਨ ਸਤਿਗੁਰ ਸੇਵ ਸੁਖ ਹੋਈ ਜੋ ਇੱਛੋ ਹੋ ਸੋਈ ਫਲ ਪਾਵਹੁ ਫਿਰ ਦੁਖ ਨ ਵਿਆਪੈ ਕੋਈ ਰਹਾਉ ਕਾਚੇ ਭਾਂਡੇ ਸਾਜਨ ਵਾਜੀ ਅੰਤਰ ਜੋਤ ਸਮਾਈ ਜੈਸਾ ਲਿਖਤ ਲਿਖਿਆ ਧੁਰ ਕਰਤਾ ਹਮ ਤੈਸੀ ਕਿਰਤ ਕਮਾਈ ਮਨ ਤਨ ਥਾਪ ਕੀਆ ਸਭ ਆਪਣਾ ਏ ਹੋ ਆਵਣ ਜਾਣਾ ਜਿਨ ਦੀਆ ਸੋ ਚੇਤਨਾ ਆਵੇ ਮੋਹੇ ਅੰਧ ਲਪਟਾਣਾ ਜਿਨ ਕੀਆ ਸੋਈ ਪ੍ਰਭ ਜਾਣੈ ਹਰ ਕਾ ਮਹਿਲ ਅਪਾਰਾ ਭਗਤ ਕਰੀ ਹਰ ਕੇ ਗੁਣ ਗਾਵਾਂ ਨਾਨਕ ਦਾਸ ਤੁਮਾਰਾ ਆਰਾਮ ਕਲੀ ਮਹੱਲਾ 5 ਪਬੋ ਚਰਣਾ ਤਲ ਉਪਰ ਆਵੋ ਐਸੀ ਸੇਵ ਕਮਾਵੋ ਆਪਸਤੇ ਉਪਰ ਸਭ ਜਾਣੋ ਤਉ ਦਰਗਹਾ ਸੁਖ ਪਾਵੋ ਸੰਤੋ ਐਸੀ ਕਥੋ ਕਹਾਣੀ ਸੁਰ ਪਵਿੱਤਰ ਨਰ ਦੇਵ ਪਵਿੱਤਰਾ ਖਿਨ ਬੋਲੋ ਗੁਰਮਖ ਬਾਣੀ ਰਹਾਉ ਪਰਪੰਚ ਛੋਡ ਸਹਿਜ ਘਰ ਬੈਸੋ ਝੂਠਾ ਕਹੋ ਨਾ ਕੋਈ ਸਤਗੁਰ ਮਿਲੋ ਨਵੇਂ ਨਿਦ ਪਾਵੋ ਇਨ ਬਿਦ ਤਤ ਬਿਲੋਈ ਭਰਮ ਚ ਕਾਵੋ ਗੁਰਮਖ ਲਿਵ ਲਾਵੋ ਆਤਮ ਚੀਨੋ ਭਾਈ ਨਿਕਟ ਕਰ ਜਾਣ ਹੋ ਸਦਾ ਪ੍ਰਭ ਹਾਜ਼ਰ ਕਿਸ ਸਿਓ ਕਰੋ ਬੁਰਾਈ ਸਤਗੁਰ ਮਿਲਿਆ ਮਾਰਗ ਮੁਕਤਾ ਸਹਜੇ ਮਿਲੇ ਸੁਆਮੀ ਤਨ ਤਨ ਸੇ ਜਨ ਜਿੰਨੀ ਕਲਮਹ ਹਰ ਪਾਇਆ ਜਨਨਾਨਕ ਸਦ ਕੁਰਬਾਨੀ ਰਾਮ ਕਲੀ ਮਹੱਲਾ ਪੰਜਵਾਂ ਆਵਤ ਹਰਖ ਨਾ ਜਾਵਤ ਦੁਖਾ ਨਹਿ ਬਿਆਪੈ ਮਨ ਰੋਗਨੀ ਸਦਾ ਆਨੰਦ ਗੁਰ ਪੂਰਾ ਪਾਇਆ ਤਉ ਉਤਰੀ ਸਗਲ ਬਿਯੋਗਨੀ ਇਹ ਵਿਦ ਹੈ ਮਨ ਜੋਗਨੀ ਮੋਹ ਸੋਗ ਰੋਗ ਲੋਗ ਨਾ ਬਿਆਪੈ ਤਹਿ ਹਰ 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 ਰਸ ਭੋਗਨੀ ਰਹਾਉ ਸੁਰਗ ਪਵਿੱਤਰਾ ਮਿਰਤ ਪਵਿੱਤਰਾ ਬਈ ਆਲ ਪਵਿੱਤਰ ਅਲੋਗਣੀ ਆਗਿਆਕਾਰੀ ਸਦਾ ਸੁਖ ਪੁੰਚੈ ਜਤ ਕਤ ਪੀਖੋ ਹਰ ਗੁਣੀ ਨਹਿ ਸਿਵ ਸ਼ਕਤੀ ਜਲ ਨਹੀਂ ਪਵਨਾ ਤਹਿ ਆਕਾਰ ਨਹੀਂ ਮੇਦਨੀ ਸਤਗੁਰ ਜੋਗ ਕਾ ਤਹ ਨਿਵਾਸਾ ਜਹ ਅਵਗਤ 나ਥ ਅਗਮ ਧਨੀ ਤਨ ਮਨ ਹਰ ਕਾ ਧਨ ਸਭ ਹਰ ਕਾ ਹਰ ਕੇ ਗੁਣ ਹਉ ਕਿਆ ਗਨੀ ਕਹੋ ਨਾਨਕ ਹਮ ਤੁਮ ਗੁਰ ਖੋਈ ਹੈ ਅੰਬੈ ਅੰਬ ਮਲੋਗ ਨਹੀਂ ਆਰਾਮ ਕਲੀ